ਘਰ ਤੱਕ ਪਹੁੰਚ ਨਹੀਂ ਸਕਦਾ, ਰਸਤੇ ਵਿੱਚ ਹੀ ਉਹਨੂੰ ਰੋਕ ਲਿਆ ਜਾਂਦਾ। ਜਮਾ ਰੂਪੀ ਪਹਿਰੇਦਾਰ ਰਸਤੇ ਵਿੱਚ ਹੀ ਰੋਕ ਲੈਂਦੇ ਐ, ਫੇਰ ਸੰਸਾਰ ਦੇ ਵਿੱਚ ਉਹਨੂੰ ਭੇਜ ਦਿੱਤਾ ਜਾਂਦਾ ਹੈ। ਪਤਾ ਨਹੀਂ ਫੇਰ ਕਿੰਨੀਆਂ ਕੁ ਸੰਸਾਰ ਦੀਆਂ ਟੇਢੀਆਂ ਜੂਨਾਂ ਵਿੱਚ ਭਟਕਣਾ ਪੈਂਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੇ ਪ੍ਰਮਾਤਮਾ ਜੀ, ਹਉ ਬਲਿਹਾਰੈ ਜਾਓ ਸਾਚੇ ਤੇਰੇ ਨਾਮ ਵਿਟਹੁ। ਮਹਾਰਾਜ ਤੁਹਾਡੇ ਨਾਮ ਤੋਂ ਅਸੀਂ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਜਿਸ ਨਾਮ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਇਹ ਜੀਵ ਦੀ ਗਤੀ ਹੁੰਦੀ ਹੈ, ਜਿਸ ਨਾਮ ਜਪਣੇ ਕਰਕੇ ਹੀ ਮਹਾਰਾਜ ਸੱਚੇ ਪਾਤਸ਼ਾਹ ਲੋਕ ਪਰਲੋਕ ਦੇ ਵਿੱਚ ਆਪ ਜੀ ਸਹਾਇਕ ਹੁੰਦੇ ਹੋ। ਹੇ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ, ਐਸੇ ਅੰਮ੍ਰਿਤਮਈ ਆਪ ਜੀ ਦੇ ਨਾਮ ਤੋਂ ਮਹਾਰਾਜ ਸਦਾ ਅਸੀਂ ਬਲਿਹਾਰ ਤੇ ਕੁਰਬਾਨ ਜਾਂਦੇ ਹਾਂ।
ਕਰਨ ਕਾਰਨ ਸਭਨਾ ਕਾ ਏਕੋ।
ਕਿਉਂਕਿ ਸਾਰੀ ਸ੍ਰਿਸ਼ਟੀ ਦਾ ਕਾਰਨ ਰੂਪ ਤੇ ਕਰਨਹਾਰ ਕਰਤਾ ਪੁਰਖ ਅਕਾਲ ਪੁਰਖ ਪਰਮੇਸ਼ਰ ਆਪ ਹੈ। ਜਿਤਨੇ ਵੀ ਤਮਾਮ ਸੰਸਾਰ ਭਰ ਦੇ ਜੀਵ ਜੰਤੂ ਪੈਦਾ ਕੀਤੇ ਹੈ ਨਾ, ਉਸ ਕਰਤੇ ਪ੍ਰਮਾਤਮਾ ਦੇ ਹੀ ਪੈਦਾ ਕੀਤੇ ਹੈ। ਉਹ ਆਪ ਹੀ ਵਾਹਿਗੁਰੂ ਸਭ ਜੀਵਾਂ ਦਾ ਕਰਨਹਾਰ ਹੈ।
ਅਵਰ ਨਾ ਦੂਜਾ ਕੋਈ।
ਐ ਪ੍ਰਮਾਤਮਾ ਜੀ, ਆਪ ਜੀ ਤੋਂ ਬਿਨਾਂ ਪਹਿਲਾਂ ਵੀ ਕੋਈ ਦੂਜਾ ਨਹੀਂ ਸੀ ਜਿਹੜਾ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੋਵੇ, ਹੁਣ ਵੀ ਨਹੀਂ ਹੈ, ਨਾ ਆਉਣ ਵਾਲੇ ਸਮੇਂ ਵਿੱਚ ਹੋ ਸਕੇਗਾ ਜਿਹੜਾ ਕਰਤਾ ਬਣ ਕੇ ਤੇ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਹੋਵੇ। ਐ ਪ੍ਰਮਾਤਮਾ, ਜਿਤਨੇ ਵੀ ਤਮਾਮ ਸੰਸਾਰ ਭਰ ਦੇ ਜੀਵ ਹੈ, ਦੈਵੀ ਸ਼ਕਤੀਆਂ ਨੇ, ਸਭ ਨੂੰ ਪ੍ਰਮਾਤਮਾ ਤੂੰ ਆਪਣੇ ਹੁਕਮ ਦੇ ਵਿੱਚ ਹੀ ਪੈਦਾ ਕਰਨ ਵਾਲਾ ਹੈ, ਸਾਰੀ ਸ੍ਰਿਸ਼ਟੀ ਦੀ ਉਤਪਤੀ ਕਰਨ ਵਾਲਾ ਹੈ। ਸੰਸਾਰ ਦੇ ਅੰਦਰ ਉਹ ਪ੍ਰਮਾਤਮਾ ਕਰਤਾ ਵੀ ਆਪ ਹੈ, ਭਰਤਾ ਵੀ ਆਪ ਹੈ, ਹਰਤਾ ਵੀ ਵਾਹਿਗੁਰੂ ਆਪ ਹੈ। ਕਰਤਾ ਤੋਂ ਭਾਵ ਪੈਦਾ ਕਰਨ ਵਾਲਾ, ਭਰਤਾ ਤੋਂ ਭਾਵ ਪਰਵਰਿਸ਼ ਪਾਲਣਾ ਕਰਨ ਵਾਲਾ, ਹਰਤਾ ਤੋਂ ਭਾਵ ਲੈਤਾ ਮਾਰਨ ਵਾਲਾ ਵੀ ਪਰਮੇਸ਼ਰ ਆਪ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਕਰਤਾ ਭਰਤਾ ਤੇ ਹਰਤਾ ਉਹ ਪਰਮਾਤਮਾ ਆਪ ਹੈ। ਉਸ ਵਾਹਿਗੁਰੂ ਤੋਂ ਬਿਨਾਂ ਕੋਈ ਦੂਸਰਾ ਨਹੀਂ ਹੈ। ਅਵਰ ਨਾ ਦੂਜਾ ਕੋਈ। ਹੇ ਮਹਾਰਾਜ, ਆਪ ਜੀ ਤੋਂ ਬਿਨਾਂ ਕੋਈ ਦੂਸਰਾ ਨਹੀਂ ਹੈ ਸੱਚੇ ਪਾਤਸ਼ਾਹ ਜਿਹੜਾ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਹੋਵੇ।
ਰਹਾਉ।
ਵਿਸਰਾਮ ਦੇ ਕੇ ਸਤਿਗੁਰੂ ਜੀ ਫਰਮਾਉਂਦੇ ਐ, ਵਿਸਰਾਮ ਤੋਂ ਭਾਵ ਕਿ ਆਪਣੇ ਹਿਰਦੇ ਰੂਪ ਧਰਤੀ ਤੇ ਐ ਮਨੁੱਖ ਸਤਿਗੁਰੂ ਜੀ ਦਾ ਉਪਦੇਸ਼ ਰੂਪੀ ਬੀਜ ਨੂੰ ਬੀਜ ਲੈਣਾ ਕਰ। ਰਹਾਉ ਤੋਂ ਭਾਵ ਠਹਿਰਾਓ, ਵਿਸਰਾਮ ਹੈ। ਇਹ ਵੀ ਅਰਥ ਹੈ ਕਿ ਜੋ ਮਹਾਰਾਜ ਜੀ ਨੇ ਤੈਨੂੰ ਉਪਦੇਸ਼ ਦਿੱਤਾ ਹੈ ਨਾ, ਆਪਣੇ ਹਿਰਦੇ ਰੂਪ ਧਰਤੀ ਨੂੰ ਚੰਗੀ ਤਰ੍ਹਾਂ ਸਾਫ਼ ਕਰ, ਫਿਰ ਗਰੀਬ ਨਵਾਜ ਸੱਚੇ ਪਾਤਸ਼ਾਹੀ ਦੇ ਉਪਦੇਸ਼ ਰੂਪੀ ਬੀਜ ਨੂੰ ਆਪਣੇ ਹਿਰਦੇ ਰੂਪ ਧਰਤੀ ਵਿੱਚ ਬੀਜਣਾ ਕਰ। ਸੱਚੇ ਪਾਤਸ਼ਾਹ ਮਹਾਰਾਜ ਫਰਮਾਉਂਦੇ ਹਨ,
ਬਹੁਤੇ ਫੇਰ ਪਏ ਕਿਰਪਨ ਕੋ।
ਬੜੇ ਪਿਆਰ ਵਿੱਚ ਭਿੱਜ ਕੇ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕਰਨ ਦੀ ਸਤਿਗੁਰੂ ਜੀ ਜਾਤ ਸਿਖਾ ਰਹੇ ਨੇ। ਐ ਪ੍ਰਮਾਤਮਾ ਜੀ, ਜਿਵੇਂ ਕੋਈ ਸੂਮ ਹੁੰਦਾ ਨਾ, ਸੂਮ ਕੰਜੂਸ ਹੁੰਦਾ। ਇੱਕ ਛਿੱਲੜ ਵੀ ਖਰਚਣ ਨੂੰ ਜਿਸ ਮਨੁੱਖ ਦਾ ਚਿੱਤ ਨਹੀਂ ਕਰਦਾ, ਉਹਨੂੰ ਸੂਮ ਕਿਹਾ ਜਾਂਦਾ ਹੈ, ਜਾਂ ਕੰਜੂਸ ਸ਼ਬਦ ਉਹਦੇ ਵਾਸਤੇ ਵਰਤਿਆ ਜਾਂਦਾ ਹੈ। ਇੱਕ ਦਮੜੀ ਵੀ ਜਿਹਦਾ ਖਰਚਣ ਨੂੰ ਚਿੱਤ ਨਹੀਂ ਕਰਦਾ, ਪਰ ਜ਼ਿੰਦਗੀ ਵਿੱਚ ਭਾਵੇਂ ਔਖਾ ਹੋ ਕੇ, ਤੰਗ ਹੋ ਕੇ ਇਕੱਠੇ ਕਰੀ ਜਾਵੇ ਧਨ ਪਦਾਰਥ ਬਹੁਤ ਜ਼ਿਆਦਾ ਸੰਚਿਤ ਕਰੀ ਜਾਂਦਾ ਹੈ, ਪਰ ਜਦੋਂ ਖਰਚਣ ਦੀ ਵਾਰੀ ਆਉਂਦੀ, ਇੱਕ ਦਮੜੀ ਵੀ ਖਰਚਣ ਨੂੰ ਚਿੱਤ ਨਹੀਂ ਕਰਦਾ। ਉਹਨੂੰ ਕਿਹਾ ਜਾਂਦਾ ਸੂਮ ਜਾਂ ਕਿਰਪਨ ਸ਼ਬਦ ਆਇਆ ਗੁਰਬਾਣੀ ਵਿੱਚ। ਮਹਾਰਾਜ ਕਹਿੰਦੇ ਬਹੁਤੇ ਫੇਰ ਪਏ ਕਿਰਪਨ ਕਉ। ਸੱਚੇ ਪਾਤਸ਼ਾਹ ਮਹਾਰਾਜ, ਸਾਡੇ ਕੋਲ ਕਿਹੜੀ ਕੰਜੂਸੀ ਜਿਹਦੇ ਕਰਕੇ ਬਾਰ-ਬਾਰ ਸਾਡੇ ਫੇਰੇ ਪੈ ਰਹੇ ਸੰਸਾਰ ਦੇ ਅੰਦਰ, ਜਿਸ ਕਰਕੇ ਬਾਰ-ਬਾਰ ਸਾਨੂੰ ਆਵਾਗਮਨ ਦੇ ਚੱਕਰ ਵਿੱਚ ਪੈਣਾ ਪੈ ਰਿਹਾ ਹੈ। ਮਹਾਰਾਜ ਸੱਚੇ ਪਾਤਸ਼ਾਹ, ਨਾਮ ਜਪਣ ਦੇ ਵੱਲੋਂ ਸਾਡਾ ਮਨ ਕੰਜੂਸੀ ਕਰਦਾ ਹੈ, ਸਾਡਾ ਮਨ ਸੂਮ ਬਣਿਆ ਹੋਇਆ ਹੈ। ਇਸ ਸੰਸਾਰ ਦੇ ਧਨ ਪਦਾਰਥ ਸੰਚਿਤ ਕਰਨ ਦੇ ਵਿੱਚ ਤਾਂ ਹਰ ਸਮੇਂ ਬਾਰ-ਬਾਰ ਬੜਾ ਉਤਸ਼ਾਹਤ ਹੋ ਕਰਕੇ ਰਹਿੰਦਾ, ਹਰ ਸਮੇਂ ਯਤਨਸ਼ੀਲ ਰਹਿੰਦਾ। ਪਰ ਸੱਚੇ ਪਾਤਸ਼ਾਹ ਜੀ, ਸੂਮਾਂ ਦੀ ਤਰ੍ਹਾਂ, ਕੰਜੂਸਾਂ ਦੀ ਤਰ੍ਹਾਂ ਸਾਡਾ ਮਨ ਜਿਹੜਾ ਨਾਮ ਜਪਣ ਤੋਂ ਬੜੀ ਕੰਜੂਸੀ ਕਰਦਾ ਹੈ। ਸੱਚੇ ਪਾਤਸ਼ਾਹ ਮਹਾਰਾਜ ਬੜੀ ਸੂਮਤਾ ਧਾਰਨ ਕਰਕੇ ਰੱਖਦਾ ਹੈ, ਜਿਸ ਕਰਕੇ ਬਾਰ-ਬਾਰ ਸਾਨੂੰ ਆਵਾਗਮਨ ਦੇ ਚੱਕਰ ਵਿੱਚ ਪੈਣਾ ਪੈ ਰਿਹਾ ਹੈ, ਬਾਰ-ਬਾਰ ਸੰਸਾਰ ਦੀਆਂ ਟੇਢੀਆਂ ਜੂਨਾਂ ਵਿੱਚ ਜਨਮ ਧਾਰਨ ਕਰਨਾ ਪੈ ਰਿਹਾ ਹੈ। ਸੱਚੇ ਪਾਤਸ਼ਾਹ ਮਹਾਰਾਜ, ਆਪ ਕਿਰਪਾ ਕਰਕੇ ਐਸੀ ਬਖਸ਼ਿਸ਼ ਕਰਨਾ ਕਰੋ ਜੀ।
ਅਬ ਕਿਛ ਕਿਰਪਾ ਕੀਜੈ।
ਮਹਾਰਾਜ ਹੁਣ ਕਿਰਪਾ ਕੀਤੀ ਹੈ ਨਾ, ਆਪ ਜੀ ਨੇ ਮਾਨਸ ਜੀਵਨ ਬਖਸ਼ਿਸ਼ ਕੀਤਾ। ਅਬ ਕਿਛ ਕਿਰਪਾ ਕੀਜੈ। ਮਹਾਰਾਜ ਥੋੜੀ ਜਿਹੀ ਸਾਡੇ ਤੇ ਕਿਰਪਾ ਕਰ ਦਿਓ, ਗਰੀਬ ਨਵਾਜ ਸਾਡੇ ਤੇ ਬਖਸ਼ਿਸ਼ ਕਰ ਦੇਵੋ। ਜੇ ਪਹਿਲਾਂ ਮਹਾਰਾਜ ਸੰਸਾਰ ਦੇ ਵਿੱਚ ਭੁੱਲਿਆ ਹੋਇਆ ਨੇ, ਭਟਕਿਆ ਹੋਇਆ ਨੇ, ਮੱਤ ਤੇ ਭਰਮ ਰੂਪੀ ਪੜਦਾ ਪੈਣੇ ਕਰਕੇ ਪਤਾ ਨਹੀਂ ਕਿੰਨੇ ਕੋ ਜਨਮ ਅਜਾਈਂ ਗਵਾ ਦਿੱਤੇ, ਹੁਣੀ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰ ਦਿਓ। ਅਬ ਕਿਛ ਕਿਰਪਾ ਕੀਜੈ। ਮਹਾਰਾਜ ਬਹੁਤੀ ਨਹੀਂ ਤੇ ਥੋੜੀ ਜਿਹੀ ਸਾਡੇ ਤੇ ਕਿਰਪਾ ਕਰਨਾ ਕਰੋ।
ਹੋ ਹੋ ਦਇਆਲ ਦਰਸ਼ਨ ਦੇਹੁ ਆਪਣਾ।
ਹੇ ਮੇਰੇ ਮਾਲਕ ਪਰਮੇਸ਼ਰ ਜੀ, ਦਇਆ ਦੇ ਘਰ ਵਿੱਚ ਆ ਕੇ ਦਇਆਲੂ ਹੋ ਕਰਕੇ ਮਹਾਰਾਜ ਕਿਰਪਾ ਕਰਕੇ ਸਾਨੂੰ ਦਰਸ਼ਨਾਂ ਦੀ ਦਾਤ ਬਖਸ਼ਿਸ਼ ਕਰ ਦੇਣਾ ਕਰੋ।
ਕਿਉਂਕਿ ਮਹਾਰਾਜ ਤੁਹਾਡੇ ਦਰਸ਼ਨਾਂ ਦੀ ਦਾਤ ਮਿਲ ਜਾਵੇ ਨਾ, ਤੇ ਜੰਮਣ ਮਰਨ ਦਾ ਗੇੜਾ ਸੰਸਾਰ ਤੋਂ ਮੁੱਕ ਜਾਵੇਗਾ। ਆਪ ਕਿਰਪਾ ਕਰਕੇ ਦਰਸ਼ਨ ਬਖਸ਼ਿਸ਼ ਕਰ ਦੇਣਾ ਕਰੋ। ਚੁਰਾਸੀ ਦੇ ਗੇੜੇ ਤੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਅਸੀਂ ਆਜ਼ਾਦ ਹੋ ਜਾਣਾ ਕਰਾਂਗੇ। ਟੇਢੀਆਂ ਜੂਨਾਂ ਵਿੱਚ ਸਾਨੂੰ ਬਾਰ-ਬਾਰ ਨਹੀਂ ਜਨਮ ਧਾਰਨ ਕਰਨੇ ਪੈਣਗੇ, ਬਾਰ-ਬਾਰ ਮਾਤਾ ਦੇ ਗਰਭ ਦੇ ਵਿੱਚ ਸਾਨੂੰ ਪੁੱਠੇ ਨਹੀਂ ਲਟਕਣਾ ਪਵੇਗਾ। ਜੇ ਮਹਾਰਾਜ ਆਪ ਕਿਰਪਾ ਕਰਕੇ ਥੋੜ੍ਹੀ ਜਿਹੀ ਸਾਡੇ ਤੇ ਕਿਰਪਾ ਕਰ ਦਿਓ, ਦਰਸ਼ਨ ਬਖਸ਼ਿਸ਼ ਕਰਕੇ ਮਹਾਰਾਜ ਸਾਨੂੰ ਨਿਹਾਲ ਕਰ ਦੇਣਾ ਕਰੋ। ਕਿਉਂਕਿ ਸਤਿਗੁਰੂ ਜੀ ਦੇ ਦਰਸ਼ਨ ਵੀ ਬੜੀ ਅਮੋਲਕ ਦਾਤ ਹੈ, ਕੋਈ ਮੁੱਲ ਨਹੀਂ ਦੇ ਸਕਦਾ ਸੰਗਤ ਜੀ। ਹਜੂਰ ਦੇ ਬਚਨ ਹਨ, ਦੀਦਨੇ ਦੀਦਾਰ ਸਾਹਿਬ ਕਛ ਨਹੀਂ ਇਸ ਕਾ ਮੋਲ, ਪਾਕ ਪਰਵਰਦਿਗਾਰ ਤੋਂ ਖੁਦ ਖਸਮ ਵੱਡਾ ਅਤੋਲ। ਅਮੋਲਕ ਦਾਤ ਹੈ ਸਤਿਗੁਰੂ ਜੀ ਦੇ ਦਰਸ਼ਨਾਂ ਦੀ। ਬਿਨਾਂ ਭਾਗਾ ਤੋਂ ਮਹਾਰਾਜ ਜੀ ਦੇ ਦਰਸ਼ਨ ਨਹੀਂ ਕਦੇ ਪ੍ਰਾਪਤ ਹੋ ਸਕਦੇ। ਜਿਨ੍ਹਾਂ ਦੇ ਭਾਗ ਜਾਗਦੇ ਐ, ਉਹ ਫਿਰ ਭਾਵਨਾ ਸਿੱਧ ਹੋ ਕਰਕੇ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਪ੍ਰਤੱਖ ਹਾਜ਼ਰ ਨਾਜ਼ਰ ਜਾਣ ਕਰਕੇ ਗਰੀਬ ਨਵਾਜ ਸਤਿਗੁਰੂ ਜੀ ਦੇ ਦੀਦਾਰ ਪਰਸ਼ ਕਰਕੇ ਨਿਹਾਲ ਹੋ ਜਾਣਾ ਕਰਦੇ ਐ। ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕਰੀਏ, ਗਰੀਬ ਨਵਾਜ ਹੋਹ ਦਇਆਲ ਦਰਸ਼ਨ ਦੇਹੁ ਆਪਣਾ। ਹੇ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪਣੇ ਦਰਸ਼ਨਾਂ ਦੀ ਦਾਤ ਬਖਸ਼ਿਸ਼ ਕਰਕੇ ਸਾਨੂੰ ਨਿਹਾਲ ਕਰ ਦੇਣਾ ਕਰੋ।
ਐਸੀ ਬਖਸ਼ ਕਰੀਜੈ।
ਹੇ ਮਹਾਰਾਜ, ਐਸੀ ਸਾਡੇ ਤੇ ਬਖਸ਼ਿਸ਼ ਕਰਨਾ ਕਰੋ, ਕਿਉਂਕਿ ਜੇ ਪ੍ਰਮਾਤਮਾ ਬਖਸ਼ਿਸ਼ ਕਰੇ ਤਾਂ ਉਸ ਵਾਹਿਗੁਰੂ ਜੀ ਦੇ ਦਰਸ਼ਨ ਹੋ ਸਕਦੇ ਹੈ। ਮਨੁੱਖ ਆਪਣੇ ਬਲ ਦੇ ਨਾਲ ਚਾਹ ਕੇ ਨਹੀਂ ਕਦੇ ਪ੍ਰਮਾਤਮਾ ਦੇ ਦਰਸ਼ਨ ਕਰ ਸਕਦਾ। ਜੇ ਕੋਈ ਮਨੁੱਖ ਦਾਅਵਾ ਕਰੇ ਕਿ ਮੈਂ ਬਹੁਤ ਬੰਦਗੀ ਕਰਦਾ, ਮੈਂ ਬਹੁਤ ਰੱਬ ਦੇ ਨੇੜੇ ਹਾਂ, ਪ੍ਰਮਾਤਮਾ ਮੇਰੇ ਤੋਂ ਓਹਲੇ ਨਹੀਂ ਹੋ ਸਕਦਾ, ਸੱਚੀ ਗੱਲ ਹੈ ਵੀ ਸਾਡੇ ਸਾਹਮਣੇ ਹੈ ਸਾਰਿਆਂ ਦੇ, ਪਰ ਸਾਰੇ ਸੰਗਤ ਜੀ ਭਰਮ ਰੂਪੀ ਫੋਲੇ ਪਏ ਹੋ ਸਾਡੇ ਨੇਤਰਾਂ ਦੇ ਵਿੱਚ, ਭਰਮ ਰੂਪੀ ਫੋਲੇ। ਕਈ ਵਾਰ ਸਾਡੇ ਬਜ਼ੁਰਗ ਇਹ ਸ਼ਬਦ ਵਰਤਦੇ ਆ ਨਾ, ਕੋਲ ਹੀ ਕੋਈ ਵਸਤੂ ਕੋਈ ਪਦਾਰਥ ਪਿਆ ਹੋਵੇ ਨਾ, ਤੇ ਜੇ ਉਹ ਫੜਨ ਦੇ ਵਾਸਤੇ ਕਿਹਾ ਜਾਵੇ ਕਿ ਭਾਈ ਆ ਫੜਾਈ ਮੈਨੂੰ, ਤੇਰੇ ਕੋਲ ਕੋਈ ਵਸਤੂ ਪਈ ਹੈ, ਉਹ ਇੱਧਰ ਉੱਧਰ ਦੇਖੀ ਜਾਂਦਾ, ਲੱਭਦੇ ਨੇ। ਤੇ ਸਾਡੇ ਬਜ਼ੁਰਗ ਕਈ ਵਾਰ ਇਹ ਸ਼ਬਦ ਵਰਤਦੇ ਹੁੰਦੇ, ਕਹਿੰਦੇ ਕਿ ਤੇਰੇ ਡੇਲਿਆਂ 'ਚ ਫੋਲੇ ਪਏ ਆ, ਤੈਨੂੰ ਦਿਸਦਾ ਨਹੀਂ? ਤੇਰੇ ਡੇਲਿਆਂ ਵਿੱਚ ਕਹਿੰਦੇ ਫੋਲੇ ਪਏ, ਤੇਰੇ ਕੋਲ ਹੀ ਵਸਤੂ ਪਈ, ਮੈਨੂੰ ਦਿਸਦੀ ਪਈ ਏਡੀ ਦੂਰੋਂ, ਤੈਨੂੰ ਕਿਉਂ ਨਹੀਂ ਦਿਸਦੀ? ਕੀ ਹੋ ਗਿਆ, ਤੇਰੇ ਡੇਲਿਆਂ 'ਚ ਫੋਲੇ ਪਏ ਆ? ਇਹ ਸ਼ਬਦ ਵਰਤਿਆ ਜਾਂਦਾ ਹੈ। ਤੇ ਸਾਰੇ ਸੰਗਤ ਜੀ, ਜਦੋਂ ਤੱਕ ਮਨੁੱਖ ਦੇ ਮਨ ਬੁੱਧ ਰੂਪੀ ਨੇਤਰਾਂ ਦੇ ਵਿੱਚ ਭਰਮ ਦੇ ਫੋਲੇ ਪਏ ਆ ਨਾ, ਤਦੋਂ ਤੱਕ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਕੋਲ ਹੁੰਦਿਆਂ ਹੋਏ ਵੀ ਸਾਨੂੰ ਨਜ਼ਰ ਨਹੀਂ ਆਉਣਾ ਕਰਦੇ।
ਪ੍ਰਤੱਖ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜਗ ਦੀ ਜੋਤ ਸਤਿਗੁਰੂ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਸਾਂ ਪਾਤਸ਼ਾਹੀਆਂ ਕੇ ਆਤਮਿਕ ਸਰੂਪ ਹੈ। ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਨਹੀਂ, ਕਿਉਂਕਿ ਭਰਮ ਰੂਪੀ ਫੋਲੇ ਸਾਡੇ ਨੇਤਰਾਂ ਵਿੱਚ ਪਏ ਹੋਏ ਹੈ। ਇਹ ਵੀ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ, ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਹੋ ਹੋ ਦਇਆਲ ਦਰਸ਼ਨ ਦੇਹੁ ਆਪਣਾ, ਐਸੀ ਬਖਸ਼ ਕਰੀਜੈ। ਮਹਾਰਾਜ ਕਿਹੜੀ ਬਖਸ਼ਿਸ਼ ਐਸੀ ਸਾਡੇ ਤੇ ਬਖਸ਼ਿਸ਼ ਕਰੋ, ਸਾਡੇ ਭਰਮ ਰੂਪੀ ਫੋਲੇ ਮਹਾਰਾਜ ਸੱਚੇ ਪਾਤਸ਼ਾਹ ਚੁੱਕੇ ਜਾਣ, ਮਤ ਤੇ ਪਏ ਹੋਏ ਭਰਮ ਰੂਪੀ ਪਰਦੇ ਵੀ ਸਾਡੇ ਚੁੱਕੇ ਜਾਣ, ਵਿਚਾਰ ਦੀ ਨਿਗਾਹ ਸਾਨੂੰ ਕਿਰਪਾ ਕਰਕੇ ਬਖਸ਼ਿਸ਼ ਕਰੋ। ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ ਜੀ, ਤਾਂ ਹੀ ਤੁਹਾਡੇ ਦਰਸ਼ਨ ਹੋ ਸਕਦੇ ਹੈ, ਨਹੀਂ ਤਾਂ ਗਰੀਬ ਨਵਾਜ ਮਹਾਰਾਜ ਆਪ ਜੀ ਦੇ ਦਰਸ਼ਨਾਂ ਦੀ ਦਾਤ ਸਾਨੂੰ ਪ੍ਰਾਪਤ ਨਹੀਂ ਹੋ ਸਕਦੀ। ਮਹਾਰਾਜ ਆਪ ਕਿਰਪਾ ਕਰਕੇ ਐਸੀ ਬਖਸ਼ਿਸ਼ ਕਰਕੇ ਸਾਨੂੰ ਦਰਸ਼ਨ ਦੇ ਕਰਕੇ ਨਿਹਾਲ ਕਰ ਦੇਣਾ ਕਰੋ ਜੀ।
ਭਨਤ ਨਾਨਕ ਭਰਮ ਪਟ ਖੂਲੇ।
ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਹਜ਼ੂਰ ਬਖਸ਼ਿਸ਼ ਕਰਦੇ ਐ। ਜਦੋਂ ਅਕਾਲ ਪੁਰਖ ਪ੍ਰਮਾਤਮਾ ਜੀ ਨੇ ਬੇਨਤੀ ਸੁਣ ਲਈ ਹੈ ਨਾ ਜੀਵ ਦੀ, ਪਿਆਰ ਵਿੱਚ ਭਿੱਜ ਕਰਕੇ ਹਿਰਦੇ ਹੋ ਕੇ ਜਦੋਂ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ, ਸ਼ਰਧਾ ਰੂਪ ਝੋਲੀ ਅੱਡ ਕਰਕੇ ਜਦੋਂ ਦਰਸ਼ਨਾਂ ਦੀ ਖੈਰ ਮੰਗੀ ਹੈ ਨਾ, ਤੇ ਫਿਰ ਪ੍ਰਮਾਤਮਾ ਨੇ ਦਇਆ ਦੇ ਘਰ ਵਿੱਚ ਆ ਕੇ ਐਸੀ ਬਖਸ਼ਿਸ਼ ਕੀਤੀ ਹੈ, ਭਨਤ ਨਾਨਕ ਭਰਮ ਪਟ ਖੂਲੇ। ਭਰਮ ਰੂਪੀ ਜਿਹੜੇ ਪਰਦੇ ਸਨ, ਪਟ ਪਰਦੇ ਪਏ ਹੋਏ ਸੀ ਨਾ, ਪ੍ਰਮਾਤਮਾ ਨੇ ਖੋਲ ਦਿੱਤੇ ਹੈ, ਚੁੱਕ ਦਿੱਤੇ ਹੈ। ਸੰਗਤ ਜੀ, ਜਦੋਂ ਤੱਕ ਮਨੁੱਖ ਦੇ ਮਨ ਵਿੱਚ ਭਰਮ ਹੈ ਨਾ, ਗੁਰਬਾਣੀ ਵਿੱਚ ਹਜ਼ੂਰ ਦਾ ਬਚਨ ਹੈ, ਤਦੋਂ ਤੱਕ ਮਨ ਕਦੇ ਵੀ ਅਡੋਲ ਨਹੀਂ ਹੋ ਸਕਦਾ। ਮਨ ਬਾਰ-ਬਾਰ ਡੋਲਦਾ ਰਹਿੰਦਾ, ਬਾਰ-ਬਾਰ ਡਗਮਗਾਉਂਦਾ ਰਹਿੰਦਾ ਹੈ, ਤੇ ਪਤਾ ਨਹੀਂ ਕਿੱਥੇ ਡੋਲ ਜਾਵੇ ਵੀ ਕੋਈ ਪਤਾ ਨਹੀਂ। ਸਭ ਕੁਝ ਜ਼ਿੰਦਗੀ ਵਿੱਚ ਪਤਾ ਹੋਣ ਦੇ ਬਾਵਜੂਦ ਵੀ ਮਨ ਦਾ ਕੋਈ ਭਰੋਸਾ ਨਹੀਂ ਕਿੱਥੇ ਡੋਲ ਜਾਂਦਾ, ਜਿੰਨਾ ਚਿਰ ਮਨ ਵਿੱਚ ਭਰਮ ਹੈ। ਹਾਂ, ਸਤਿਗੁਰੂ ਜੀ ਕਿਰਪਾ ਕਰ ਦੇਣ, ਭਰਮ ਰੂਪੀ ਪਰਦਿਆਂ ਨੂੰ ਚੁੱਕ ਦੇਣ, ਤਾਂ ਫਿਰ ਹਿਰਦੇ ਵਿੱਚ ਅਡੋਲਤਾ ਆਉਂਦੀ ਹੈ। ਫਿਰ ਜ਼ਿੰਦਗੀ ਵਿੱਚ ਜਿੰਨੇ ਮਰਜ਼ੀ ਝੱਖੜ ਝੁੱਲਦੇ ਰਹਿਣ, ਪਰ ਮਨ ਜਿਹੜਾ ਨਾ ਫਿਰ ਸੁਮੇਰ ਪਰਬਤ ਦੀ ਤਰ੍ਹਾਂ ਸੰਗਤ ਜੀ ਅਡੋਲ ਬਣਿਆ ਰਹਿੰਦਾ, ਕਦੇ ਨਹੀਂ ਫਿਰ ਇਹ ਮਨ ਡੋਲਣਾ ਕਰਦਾ। ਸੱਚੇ ਪਾਤਸ਼ਾਹ ਜੀ ਦਾ ਪਾਵਨ ਬਚਨ ਹੈ, ਡੀਗਨ ਡੁਲਾ ਲਓ ਜਾਓ ਮਨ ਕੇ ਭਰਮਾ, ਭਰਮ ਕਾਟੇ ਗੁਰ ਆਪਣੈ ਪਾਏ ਬਿਸਰਾਮਾ। ਇਹ ਮਨ ਤਾਂ ਫਿਰ ਇਕਾਗਰ ਹੁੰਦਾ ਹੈ, ਟਿਕਾਉ ਵਿੱਚ ਆਉਂਦਾ, ਜਦੋਂ ਸਤਿਗੁਰੂ ਜੀ ਭਰਮ ਰੂਪੀ ਪਰਦਾ ਚੁੱਕ ਦੇਣਾ ਕਰਦੇ। ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਸਾਹਿਬ ਜੀ ਕਹਿੰਦੇ, ਭਨਤ ਨਾਨਕ ਭਰਮ ਪਟ ਖੂਲੇ। ਜਦੋਂ ਮਹਾਰਾਜ ਸਾਹਿਬ ਜੀ ਨੇ ਦਇਆ ਦੇ ਘਰ ਵਿੱਚ ਆ ਕਰਕੇ ਬੇਨਤੀ ਨੂੰ ਪ੍ਰਵਾਨ ਕਰ ਲਿਆ, ਜੀਵ ਦੀ ਮੱਤ ਤੋਂ ਭਰਮ ਰੂਪੀ ਪਰਦਿਆਂ ਨੂੰ ਚੁੱਕ ਦੇਣਾ ਕੀਤਾ ਹੈ।
ਗੁਰ ਪ੍ਰਸਾਦੀ ਜਾਣਿਆ।
ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਫਿਰ ਜੀਵ ਨੇ ਆਪਣੇ ਸਰੂਪ ਨੂੰ ਜਾਣ ਲਿਆ ਹੈ ਕਿ ਮਨਾ ਤੂੰ ਐਵੇਂ ਸੰਸਾਰ ਦੀ ਭਟਕਣਾ ਵਿੱਚ ਪਿਆ ਹੋਇਆ, ਬਾਰ-ਬਾਰ ਭਟਕਦਾ ਰਹਿੰਦਾ। ਅਸਲ ਦੇ ਵਿੱਚ ਤੂੰ ਪਰਮਾਤਮਾ ਦੀ ਅੰਸ਼ ਹੈ, ਤੂੰ ਰੱਬ ਦਾ ਹੀ ਸਰੂਪ ਹੈ, ਪਰ ਤੇਰੀ ਮੱਤ ਤੇ ਪਰਦਾ ਪੈਣੇ ਕਰਕੇ ਤੂੰ ਆਪਣੇ ਆਪ ਨੂੰ ਹੋਰ ਸਮਝਦਾ ਤੇ ਪਰਮਾਤਮਾ ਨੂੰ ਕੁਝ ਹੋਰ ਸਮਝਦਾ ਹੈ। ਭਗਤ ਰਵਿਦਾਸ ਸਾਹਿਬ ਜੀ ਨੂੰ ਕਿਸੇ ਪ੍ਰੇਮੀ ਨੇ ਪੁੱਛਿਆ ਸੀਗਾ ਕਿ ਭਰਮ ਕਿਹਨੂੰ ਕਿਹਾ ਜਾਂਦਾ ਹੈ, ਕਿ ਭਰਮ ਕੀ ਹੈ? ਕਹਿਣ ਲੱਗੇ ਅਸਲੀਅਤ ਉੱਪਰ ਪਰਦਾ, ਸੱਚ ਦੇ ਉੱਪਰ ਪਰਦਾ, ਕਿ ਜੋ ਸਾਡਾ ਮਨ ਮੰਨਦਾ ਹੈ ਉਹ ਸੱਚ ਨਹੀਂ, ਜੋ ਸੱਚ ਹੈ ਉਹਨੂੰ ਸਾਡਾ ਮਨ ਮੰਨਦਾ ਨਹੀਂ। ਇਹਨੂੰ ਭਰਮ ਕਿਹਾ ਜਾਂਦਾ ਹੈ। ਭਾਵ ਜੋ ਕੁਝ ਇਹ ਮਨੁੱਖ ਸੱਚ ਮੰਨੀ ਬੈਠਾ ਹੈ ਉਹ ਸੱਚ ਹੈ ਨਹੀਂ ਹੈ। ਕਿਹਨੂੰ ਸੱਚ ਮੰਨੀ ਬੈਠਾ? ਸੰਸਾਰ ਨੂੰ ਸੱਚ ਮੰਨੀ ਬੈਠਾ ਹੈ, ਧਨ ਪਦਾਰਥਾਂ ਨੂੰ ਸੱਚ ਮੰਨੀ ਬੈਠਾ ਹੈ, ਮਾਇਆ ਦੇ ਸੁੱਖਾਂ ਨੂੰ ਸੱਚ ਮੰਨੀ ਬੈਠਾ ਹੈ, ਧੀਆਂ ਪੁੱਤਰ ਪਰਿਵਾਰ ਸੰਸਾਰ ਦੇ ਮਿੱਤਰਾਂ ਨੂੰ ਸੱਚ ਮੰਨੀ ਬੈਠਾ ਹੈ। ਪਰ ਮਹਾਰਾਜ ਕਹਿੰਦੇ ਅਸਲ ਦੇ ਵਿੱਚ ਸੱਚ ਹੈ ਨਹੀਂ ਹੈ। ਜੋ ਸੱਚ ਹੈ ਉਹ ਹੈ ਅਕਾਲ ਪੁਰਖ ਪ੍ਰਮਾਤਮਾ, ਉਹਨੂੰ ਇਹ ਮਨ ਮੰਨਦਾ ਨਹੀਂ ਹੈ। ਇਸੇ ਨੂੰ ਕਹਿੰਦੇ ਇਹ ਭਰਮ ਹੈ। ਇਹ ਜੀਵ ਦੀ ਮੱਤ ਤੇ ਭਰਮ ਰੂਪੀ ਪਰਦਾ ਉਸ ਪਰਮਾਤਮਾ ਅਕਾਲ ਪੁਰਖ ਪਰਮੇਸ਼ਰ ਨੇ ਪਾਇਆ। ਇਹ ਕਦੋਂ ਭਰਮ ਰੂਪੀ ਪਰਦਾ ਚੁੱਕਿਆ ਜਾਂਦਾ ਹੈ? ਸਾਰੀ ਸੰਗਤ ਜੀ, ਜਦੋਂ ਸਤਿਗੁਰੂ ਜੀ ਦੀ ਕਿਰਪਾ ਹੁੰਦੀ ਹੈ। ਧੰਨ ਸਤਿਗੁਰੂ ਅਮਰਦਾਸ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਆਖ ਰਹੇ ਹੈ, ਭਨਤ ਨਾਨਕ ਭਰਮ ਪਟ ਖੂਲੇ ਗੁਰ ਪ੍ਰਸਾਦੀ ਜਾਣਿਆ। ਮਹਾਰਾਜ ਜੀ ਦੀ ਕਿਰਪਾ ਦੇ ਨਾਲ ਤਿਨਾਂ ਨੇ ਵਾਹਿਗੁਰੂ ਜੀ ਦੇ ਸਰੂਪ ਨੂੰ ਪਹਿਚਾਣ ਲਿਆ ਕਿ ਐ ਮਨਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰਾ ਨਾਲ ਹੈ, ਗੁਰਮਤੀ ਰੰਗ ਮਾਣ। ਐ ਮਨਾ ਤੂੰ ਪਰਮਾਤਮਾ ਦੀ ਅੰਸ਼ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦਾ ਹੀ ਤੂੰ ਸਰੂਪ ਹੈ। ਤੂੰ ਗੁਰੂ ਕੀ ਮੱਤ ਧਾਰਨ ਕਰਕੇ ਆਪਣੇ ਸਰੂਪ ਦਾ ਆਨੰਦ ਮਾਣਨ ਕਰ। ਐਵੇਂ ਕਿਤੇ ਸੰਸਾਰ ਦੇ ਵਿਸ਼ੇ ਵਾਸ਼ਨਾ ਵਿੱਚ ਭਟਕਦਾ ਫਿਰਦਾ ਹੈ, ਕਿਤੇ ਸੰਸਾਰ ਦੇ ਰੰਗਾ ਰੰਗਾ ਦੇ ਸੁੱਖਾਂ ਨੂੰ ਸੱਚ ਮੰਨੀ ਬੈਠਾ ਹੈ। ਜੋ ਸਦੀਵੀ ਕਾਲ ਆਨੰਦ ਹੈ ਵਾਹਿਗੁਰੂ ਜੀ ਦੇ ਸਰੂਪ ਦਾ, ਉਹ ਗੁਰਮਤਿ ਦੁਆਰਾ ਤੂੰ ਮਾਣ ਲੈਣਾ ਕਰ।
ਸਾਚੀ ਲਿਵ ਲਾਗੀ ਹੈ ਭੀਤਰ।
ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਸਮਾਪਤੀ ਦੀਆਂ ਪੰਕਤੀਆਂ ਵਿੱਚ ਉਚਾਰਨ ਕਰਦੇ ਹੋਏ ਬਖਸ਼ਿਸ਼ ਕਰਦੇ ਐ, ਜਿਨ੍ਹਾਂ ਨੇ ਆਤਮ ਸਰੂਪ ਦੀ ਪਹਿਚਾਣ ਕਰ ਲਈ, ਤਿਨਾਂ ਦੇ ਫਿਰ ਸੱਚੀ ਲਿਵ ਅਕਾਲ ਪੁਰਖ ਪ੍ਰਮਾਤਮਾ ਦੇ ਚਰਨਾਂ ਵਿੱਚ ਲੱਗ ਗਈ ਹੈ, ਤਿਨਾਂ ਦੀ ਸੁਰਤ ਸ਼ਬਦ ਦੇ ਵਿੱਚ ਜੁੜ ਗਈ ਹੈ। ਸੁਰਤ ਸ਼ਬਦ ਵਿੱਚ ਜੁੜ ਜਾਵੇ ਤੇ ਸੰਗਤ ਜੀ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦੇ ਸਰੂਪ ਦਾ ਮਿਲਾਪ ਹੋ ਜਾਂਦਾ ਹੈ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੂੰ ਸਿੱਧਾਂ ਨੇ ਸਵਾਲ ਕੀਤਾ ਸੀ, ਕਹਿਣ ਲੱਗੇ ਮਹਾਰਾਜ ਤੁਸੀਂ ਗ੍ਰਹਿਸਤੀ ਹੋ, ਪਰਿਵਾਰ ਵਿੱਚ ਰਹਿੰਦੇ ਹੋ, ਤੁਹਾਡਾ ਤੇ ਭਵ ਸਾਗਰ ਤੋਂ ਤਰਨਾ ਬੜਾ ਔਖਾ ਹੈ। ਚੁਰਾਸੀ ਸਿੱਧ ਜਿਹੜੇ ਸਨ ਉਹ ਬਾਰ-ਬਾਰ ਸਵਾਲ ਕਰਦੇ ਸਨ ਮਹਾਰਾਜ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਜੀ ਨੂੰ। ਕਹਿੰਦੇ ਮਹਾਰਾਜ ਸੰਸਾਰ ਸਾਗਰ ਤੋਂ ਤਰਨਾ ਬੜਾ ਔਖਾ ਹੈ, ਤੇ ਜਿਹੜੇ ਗ੍ਰਿਹਸਤ ਆਸ਼ਰਮ ਪਰਿਵਾਰ ਵਿੱਚ ਰਹਿੰਦੇ ਉਹਨਾਂ ਦਾ ਤੇ ਤਰਨਾ ਤੇ ਬਹੁਤ ਜ਼ਿਆਦਾ ਹੀ ਔਖਾ ਹੈ, ਉਹ ਤਰ ਹੀ ਨਹੀਂ ਸਕਦੇ। ਤੇ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਕਹਿਣ ਲੱਗੇ ਕਿਉਂ ਨਹੀਂ ਤਰ ਸਕਦੇ ਭਲਿਓ, ਤਰ ਸਕਦੇ ਐ। ਕਹਿੰਦੇ ਮਹਾਰਾਜ ਉਹ ਕਿਵੇਂ? ਸਤਿਗੁਰੂ ਜੀ ਕਹਿਣ ਲੱਗੇ ਬੜਾ ਸੌਖਾ ਤਰੀਕਾ ਹੈ। ਸੱਚੇ ਪਾਤਸ਼ਾਹ ਮਹਾਰਾਜ ਅਸੀਂ ਤੇ ਦਾਅਵੇਦਾਰ ਹੋ ਕਰਕੇ ਪ੍ਰਚਾਰ ਕਰਦੇ ਹਾਂ ਕਿ ਬੜਾ ਔਖਾ ਹੈ, ਪਰਿਵਾਰ ਵਾਲੇ ਤੇ ਤਰ ਹੀ ਨਹੀਂ ਸਕਦੇ, ਤੁਸੀਂ ਕਿਵੇਂ ਕਹੀ ਜਾਂਦੇ ਕਿ ਬੜਾ ਸੌਖਾ ਹੈ? ਸੱਚੇ ਪਾਤਸ਼ਾਹ ਜੀ ਨੇ ਦੋ ਉਦਾਹਰਣਾਂ ਦੇ ਕਰਕੇ ਸਮਝਾਇਆ। ਹਜ਼ੂਰ ਕਹਿਣ ਲੱਗੇ ਜਿਵੇਂ ਕਮਲ ਦਾ ਫੁੱਲ ਪਾਣੀ ਵਿੱਚ ਰਹਿੰਦਾ, ਜਿਵੇਂ ਜਿਵੇਂ ਪਾਣੀ ਉੱਚਾ ਉੱਠਦਾ ਤਿਵੇਂ ਤਿਵੇਂ ਕਮਲ ਦਾ ਫੁੱਲ ਵੀ ਉੱਚਾ ਉੱਠੀ ਜਾਂਦਾ ਹੈ, ਆਪਣੀਆਂ ਪੰਖੜੀਆਂ ਨਹੀਂ ਪਾਣੀ ਵਿੱਚ ਭਿੱਜਣ ਦਿੰਦਾ। ਇਸੇ ਤਰ੍ਹਾਂ ਇੱਕ ਮੁਰਗਾਈ ਪੰਛੀ ਹੈ, ਉਹ ਵੀ ਪਾਣੀ ਵਿੱਚ ਰਹਿੰਦਾ ਤੇ ਜਦੋਂ ਚਾਹੇ ਉਹ ਖੰਭਾਂ ਦੇ ਸਹਾਰੇ ਉੱਡ ਕਰਕੇ ਚਲੇ ਜਾਂਦਾ, ਉਡਾਰੀ ਮਾਰ ਦਿੰਦਾ, ਆਪਣੇ ਖੰਭ ਭਿੱਜਣ ਨਹੀਂ ਦਿੰਦਾ। ਮਹਾਰਾਜ ਕਹਿਣ ਲੱਗੇ ਇਸੇ ਤਰ੍ਹਾਂ ਜਿਹੜਾ ਗੁਰੂ ਕਾ ਸ਼ਬਦ ਹੈ ਨਾ, ਸ਼ਬਦ ਦੇ ਨਾਲ ਜਿਹੜਾ ਸਿੱਖ ਆਪਣੀ ਸੁਰਤ ਨੂੰ ਜੋੜ ਕਰਕੇ ਰੱਖਦਾ ਹੈ, ਉਹ ਫਿਰ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਦੇ ਘਰ ਦੇ ਵਿੱਚ ਪ੍ਰਵਾਨ ਹੋ ਜਾਣਾ ਕਰਦਾ ਹੈ। ਸਤਿਗੁਰੂ ਜੀ ਦੇ ਬਚਨ ਹਨ, ਜੈਸੇ ਜਲ ਮਹਿ ਕਮਲ ਨਿਰਾਲਮ ਮੁਰਗਾਈ ਨੈ ਸਾਣੇ, ਸ਼ਬਦ ਸੁਰਤ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਅਕਾਲ ਪੁਰਖ ਪ੍ਰਮਾਤਮਾ ਕਿਰਪਾ ਕਰ ਦਿੰਦਾ ਹੈ। ਅਕਾਲ ਪੁਰਖ ਵਾਹਿਗੁਰੂ ਜੀ ਦੀ ਐਸੀ ਫਿਰ ਬਖਸ਼ਿਸ਼ ਹੋ ਜਾਂਦੀ ਹੈ, ਉਹ ਜੀਵ ਭੈ ਦਾ ਇੱਕ ਸੰਸਾਰ ਸਾਗਰ ਤੋਂ ਪਾਰ ਹੋ ਜਾਂਦਾ ਹੈ। ਜਿਸ ਸਿੱਖ ਦੀ ਸੁਰਤ ਸ਼ਬਦ ਦੇ ਵਿੱਚ ਜੁੜ ਜਾਂਦੀ ਹੈ ਨਾ, ਲਿਵ ਲੱਗ ਜਾਂਦੀ ਹੈ, ਮਹਾਰਾਜ ਕਹਿੰਦੇ ਫਿਰ ਸੰਸਾਰ ਦੇ ਵਿੱਚ ਜਿਤਨਾ ਮਰਜ਼ੀ ਪਦਾਰਥਾਂ ਰੂਪੀ ਪਾਣੀ ਮਿਲ ਜਾਵੇ, ਜਿੰਨਾ ਮਰਜ਼ੀ ਪਦਾਰਥਾਂ ਰੂਪੀ ਸੁੱਖਾਂ ਰੂਪੀ ਪਾਣੀ ਜ਼ਿੰਦਗੀ ਵਿੱਚ ਵੱਧ ਜਾਵੇ, ਦੁਨੀਆ ਭਰ ਦੇ ਸੁੱਖ ਸੰਸਾਰ ਦੇ ਕੋਲ ਆ ਜਾਣ, ਪਰ ਉਹ ਆਪਣੇ ਮਨ ਨੂੰ ਨਹੀਂ ਕਦੇ ਵੀ ਗੁਰਮੁਖ ਪਿਆਰੇ ਭਿੱਜਣ ਦਿੰਦੇ। ਮਨ ਜਿਹੜਾ ਹੈ, ਸੁਰਤ ਜਿਹੜੀ ਹੈ ਨਾ, ਇਹ ਸੰਸਾਰ ਤੋਂ ਉਪਰਾਮ ਕਰਕੇ ਰੱਖਦੇ ਹੈ, ਨਿਰੰਕਾਰ ਦੇ ਚਰਨਾਂ ਵਿੱਚ ਜੋੜ ਕਰਕੇ ਰੱਖਦੇ ਨੇ, ਕਦੇ ਸੰਸਾਰ ਦੇ ਵਿੱਚ ਨਹੀਂ ਭਿੱਜਣ ਦੇਣਾ ਕਰਦੇ। ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰੂ ਜੀ ਕਹਿੰਦੇ ਗੁਰਸਿੱਖੋ ਸਾਚੀ ਲਿਵ ਲਾਗੀ ਹੈ ਭੀਤਰ। ਜਿਨ੍ਹਾਂ ਦੀ ਮਹਾਰਾਜ ਕਹਿੰਦੇ ਮਹਾਰਾਜ ਜੀ ਦੇ ਸ਼ਬਦ ਦੇ ਵਿੱਚ ਸੁਰਤ ਲੱਗ ਗਈ ਹੈ, ਜਿਨ੍ਹਾਂ ਨੇ ਪਿਆਰ ਵਿੱਚ ਭਿੱਜ ਕਰਕੇ ਲਿਵ ਬਿਰਤੀ ਨੂੰ ਮਹਾਰਾਜ ਜੀ ਦੇ ਚਰਨਾਂ ਵਿੱਚ ਜੋੜ ਲਿਆ ਹੈ।
ਸਤਿਗੁਰ ਸਿਓ ਮਨ ਮਾਨਿਆ।
ਉਹਨਾਂ ਦਾ ਮਨ ਫਿਰ ਮਹਾਰਾਜ ਜੀ ਦੇ ਚਰਨਾਂ ਵਿੱਚ ਮੰਨ ਗਿਆ ਹੈ। ਜਿਹੜਾ ਮਨ ਥਾਵਾਂ ਥਾਵਾਂ ਤੇ ਭਟਕਦਾ ਫਿਰਦਾ ਸੀ ਨਾ, ਕਦੇ ਕਿਸੇ ਦਰ ਤੇ, ਕਦੇ ਕਿਸੇ ਦਰ ਤੇ, ਕਦੇ ਕਿਸੇ ਨੂੰ ਆਪਣਾ ਮਾਲਕ ਬਣਾਉਂਦਾ ਸੀ, ਕਦੇ ਕਿਸੇ ਨੂੰ। ਮਹਾਰਾਜ ਕਹਿੰਦੇ ਜਦੋਂ ਇਹ ਸੁਰਤ ਸ਼ਬਦ ਦੇ ਵਿੱਚ ਜੁੜੀ ਹੈ ਨਾ, ਇਹ ਲਿਵ ਸੰਸਾਰ ਤੋਂ ਉਪਰਾਮ ਹੋ ਕੇ ਨਿਰੰਕਾਰ ਦੇ ਚਰਨਾਂ ਵਿੱਚ ਤਾਰ ਜੁੜ ਗਈ ਹੈ। ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਸਤਿਗੁਰ ਸਿਓ ਮਨ ਮਾਨਿਆ, ਉਹ ਮਨ ਉਹੋ ਹੀ ਹੈ, ਪਰ ਜਿਹੜਾ ਸੰਸਾਰ ਤੇ ਕਦੇ ਕਿਸੇ ਦਰ ਤੇ, ਕਦੇ ਕਿਸੇ ਦਰ ਤੇ, ਕਦੇ ਕਿਸੇ ਨੂੰ ਆਪਣਾ ਖਸਮ, ਕਦੇ ਕਿਸੇ ਨੂੰ ਆਪਣਾ ਮਾਲਕ ਬਣਾਉਂਦਾ ਫਿਰਦਾ ਸੀ, ਮਹਾਰਾਜ ਜੀ ਦੀ ਕਿਰਪਾ ਹੋਣ ਦੇ ਨਾਲ ਉਹੀ ਮਨ ਫਿਰ ਨਿਰੰਕਾਰ ਦੇ ਚਰਨਾਂ ਵਿੱਚ ਜੁੜ ਗਿਆ। ਸੱਚੇ ਪਾਤਸ਼ਾਹ ਗਰੀਬ ਨਵਾਜ ਸਤਿਗੁਰੂ ਜੀ ਦਾ ਦਰ ਛੱਡ ਕੇ ਉਹ ਮਨ ਕਦੇ ਵੀ ਕਿਸੇ ਦਰ ਤੇ ਜਾਂਦਾ ਨਹੀਂ, ਉਹ ਜੀਵ ਕਦੇ ਵੀ ਥਾਵਾਂ ਥਾਵਾਂ ਤੇ ਭਟਕਦਾ ਨਹੀਂ, ਜਿਸ ਤੇ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰ ਦੇਣਾ ਕਰਦੇ, ਜਿਸ ਦੀ ਬੇਨਤੀ ਮਹਾਰਾਜ ਆਪਣੇ ਦਰ ਤੇ ਪ੍ਰਵਾਨ ਕਰ ਲੈਂਦੇ। ਜਿਹੜਾ ਸਿੱਖ ਸ਼ਰਧਾ ਰੂਪ ਝੋਲੀ ਅੱਡ ਕੇ ਸਤਿਗੁਰੂ ਜੀ ਦੇ ਦਰ ਤੋਂ ਮੰਗਦਾ ਹੈ ਨਾ ਕਿ ਮਹਾਰਾਜ ਕਿਰਪਾ ਕਰੋ, ਸੱਚੇ ਪਾਤਸ਼ਾਹ ਜੀ ਨਾਮ ਦੀ ਖੈਰ, ਆਪਣੇ ਦਰਸ਼ਨ ਦੀ ਖੈਰ ਕਿਰਪਾ ਕਰਕੇ ਮਹਾਰਾਜ ਮੇਰੀ ਝੋਲੀ ਵਿੱਚ ਪਾ ਦੇਣਾ ਕਰੋ। ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੋਂ ਬਿਨਾਂ ਹੋਰ ਕਿਸੇ ਦਰ ਦਰ ਤੇ ਭਟਕਦਾ ਨਹੀਂ ਹੈ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਫਿਰ ਉਹ ਸਿੱਖ ਤੇ ਸਤਿਗੁਰੂ ਜੀ ਦੇ ਐਸੀ ਬਖਸ਼ਿਸ਼ ਹੋ ਜਾਂਦੀ ਹੈ, ਉਹ ਮਹਾਰਾਜ ਜੀ ਦੇ ਚਰਨਾਂ ਦਾ ਛੱਡ ਕੇ ਨਾ ਪੱਲਾ ਨਹੀਂ ਛੱਡਦਾ, ਕਦੇ ਵੀ ਕਿਸੇ ਹੋਰ ਦਰ ਦਰ ਤੇ ਭਟਕਣਾ ਨਹੀਂ ਕਰਦਾ। ਜਦੋਂ ਗਰੀਬ ਨਵਾਜ ਸਤਿਗੁਰੂ ਜੀ ਰਹਿਮਤ ਕਰ ਦਿੰਦੇ, ਬਖਸ਼ਿਸ਼ ਕਰ ਦੇਣਾ ਕਰਦੇ ਆ। ਗਰੀਬ ਨਵਾਜ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਸਤਿਗੁਰੂ ਜੀ ਨੇ ਇਹ ਪਾਵਨ ਪਵਿੱਤਰ ਜੋ ਮੁੱਖ ਵਾਕ ਦੀ ਦਾਤ ਬਖਸ਼ਿਸ਼ ਕੀਤੀ ਹੈ। ਗਰੀਬ ਨਵਾਜ ਸਤਿਗੁਰੂ ਜੀ ਮਿਹਰ ਕਰਨ, ਬਖਸ਼ਿਸ਼ ਕਰਨ। ਸਾਰੀ ਸੰਗਤ ਮਿਲ ਕਰਕੇ ਭਾਈ ਸਾਹਿਬ ਭਾਈ ਬਲਜਿੰਦਰ ਸਿੰਘ ਜੀ ਤੇ ਇਹਨਾਂ ਦੇ ਨਿਮਿਤ ਅਰਦਾਸ ਕਰੀਏ ਕਿ ਸਤਿਗੁਰੂ ਜੀ ਕਿਰਪਾ ਕਰਨ, ਆਪਣੇ ਚਰਨਾਂ ਦੇ ਵਿੱਚ ਇਹਨਾਂ ਨੂੰ ਨਿਵਾਸ ਬਖਸ਼ਿਸ਼ ਕਰਨ, ਆਪਣੇ ਚਰਨਾਂ ਦੇ ਨਾਲ ਜੋੜ ਕਰਕੇ ਰੱਖਣ। ਕਿਉਂਕਿ ਗਰੀਬ ਨਵਾਜ ਮਹਾਰਾਜ ਜੀ ਦੇ ਚਰਨਾਂ ਵਿੱਚ ਸੰਗਤੀ ਰੂਪ ਵਿੱਚ ਕੀਤੀ ਹੋਈ ਅਰਦਾਸ ਹਜ਼ੂਰ ਕਹਿੰਦੇ ਕਦੇ ਵਿਅਰਥ ਨਹੀਂ ਜਾਣਾ ਕਰਦੀ। ਮਹਾਰਾਜ ਜੀ ਦੇ ਚਰਨਾਂ ਵਿੱਚ ਜਦੋਂ ਸੰਗਤ ਮਿਲ ਕਰਕੇ ਅਰਦਾਸ ਕਰਦੀ ਹੈ ਨਾ, ਸੰਗਤ ਜੀ ਸੱਚ ਕਰਕੇ ਜਾਣਿਓ, ਕਦੇ ਵਿਅਰਥ ਨਹੀਂ ਜਾਣਾ ਕਰਦੇ। ਮਹਾਂਪੁਰਖ ਸੰਤ ਬਾਬਾ ਬਲਵਿੰਦਰ ਸਿੰਘ ਜੀ ਮਹਾਂਪੁਰਖਾਂ ਦੀ ਰਸਨਾ ਤੋਂ ਹਜ਼ੂਰ ਸਾਹਿਬ ਵਾਲੇ ਕਾਰ ਸੇਵਾ ਵਾਲੇ ਮਹਾਂਪੁਰਖ, ਹੋ ਸਕਦਾ ਆਪ ਸ਼ਰੀਰਾਂ ਵਿੱਚ ਕਈ ਉੱਥੇ ਸੰਗਤਾਂ ਜਾਂਦੀਆਂ ਨੇ, ਆਪ ਵਿੱਚੋਂ ਵੀ ਕਈ ਸ਼ਰੀਰ ਜਾਂਦੇ ਹਜ਼ੂਰ ਸਾਹਿਬ। ਮਹਾਂਪੁਰਖਾਂ ਦੀ ਰਸਨਾ ਤੋਂ ਬਹੁਤ ਵਾਰ ਦਾਸ ਨੇ ਬਚਨ ਸੁਣਿਆ, ਤੁਸੀਂ ਵੀ ਹੋ ਸਕਦਾ ਸੁਣਿਆ ਹੋਵੇਗਾ।
ਸੰਗਤੀ ਰੂਪ ਵਿੱਚ ਮਿਲ ਕਰਕੇ ਅਰਦਾਸ ਕਰਨੀ, ਨਾਮ ਜਪਣਾ, ਇਹਦੇ ਪਰਥਾਏ ਮਹਾਂਪੁਰਖ ਬਚਨ ਸੁਣਾਇਆ ਕਰਦੇ। ਕਹਿੰਦੇ ਕਿ ਇੱਕ ਜਾਣਾ ਨਾਮ ਜਪਦਾ ਹੈ ਨਾ ਜਾਂ ਅਰਦਾਸ ਕਰਦਾ ਹੈ, ਉਹ ਇਵੇਂ ਹੈ ਕਿ ਜਿਵੇਂ ਇੱਕ ਮੋਟਰ ਮੰਨ ਲਓ ਇੱਕ ਇੱਕ ਕਿੱਲੇ ਨੂੰ ਭਰਨਾ ਹੈ, ਜ਼ਮੀਨ ਨੂੰ ਭਰਨਾ ਹੈ, ਉਹ ਕਿੰਨਾ ਸਮਾਂ ਲੱਗ ਜਾਂਦਾ ਹੈ। ਤੇ ਜੇ ਚਾਰ ਮੋਟਰਾਂ ਚੌਹਾਂ ਪਾਸਿਆਂ ਤੋਂ ਲਗਾਈਆਂ ਜਾਣ, ਚੌਵੇਂ ਚੱਲ ਰਹੀਆਂ, ਤੇ ਉਹ ਫਿਰ ਕਿੰਨੀ ਛੇਤੀ ਉਹਨੂੰ ਭਰ ਦਿੱਤਾ ਜਾਂਦਾ ਪੈਲੀ ਨੂੰ। ਇਸੇ ਤਰ੍ਹਾਂ ਕਹਿੰਦੇ ਜੇ ਇੱਕ ਜਾਣਾ ਬਹਿ ਕੇ ਨਾਮ ਜਪਦਾ, ਉਹ ਸਮਾਂ ਜ਼ਿਆਦਾ ਲੱਗਦਾ। ਜੇ ਚਾਰ ਜਾਣੇ ਹੈ, ਹੋਰ ਜਿੰਨੀ ਜ਼ਿਆਦਾ ਗਿਣਤੀ ਵੱਧ ਹੈ, ਤੇ ਸਾਰੀ ਸੰਗਤ ਜੇ ਪਿਆਰ ਵਿੱਚ ਭਿੱਜ ਕਰਕੇ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰੇ ਤੇ ਛੇਤੀ ਗਰੀਬ ਨਵਾਜ ਸਤਿਗੁਰੂ ਜੀ ਬਹੁੜੀ ਕਰਦੇ ਹੈ। ਮਹਾਰਾਜ ਆਪਣੇ ਸਿੱਖਾਂ ਦੀ ਲਾਜ ਰੱਖਦੇ ਹੈ। ਇਸ ਕਰਕੇ ਸਾਰੀ ਸੰਗਤ ਮਿਲ ਕਰਕੇ ਭਾਈ ਸਾਹਿਬ ਜੀ ਦੇ ਪਰਥਾਏ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ। ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰੋ, ਗਰੀਬ ਨਵਾਜ ਆਪਣੇ ਚਰਨਾਂ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਵਿਛੜੀ ਹੋਈ ਰੂਹ ਆਤਮਾ ਨੂੰ ਨਿਵਾਸ ਬਖਸ਼ਿਸ਼ ਕਰਨਾ। ਜ਼ਿੰਦਗੀ ਵਿੱਚ ਮਹਾਰਾਜ ਅਸੀਂ ਸਾਰੇ ਹੀ ਕਲਯੁਗੀ ਜੀਵ ਭੁੱਲਣਹਾਰ ਹਾਂ, ਆਪ ਕਿਰਪਾ ਕਰਕੇ ਮਹਾਰਾਜ ਬਖਸ਼ ਕਰਕੇ ਆਪਣੇ ਚਰਨਾਂ ਦੇ ਵਿੱਚ ਸਾਨੂੰ ਜੋੜ ਕਰਕੇ ਸਭ ਨੂੰ ਮਹਾਰਾਜ ਸਾਨੂੰ ਵੀ ਜੋੜ ਕਰਕੇ ਰੱਖਣਾ ਕਰੋ, ਕਿਉਂਕਿ ਜੇ ਪ੍ਰਮਾਤਮਾ ਕਰਮਾਂ ਦਾ ਹਿਸਾਬ ਕਰਨ ਲੱਗੇ ਤੇ ਕਦੇ ਵੀ ਮਨੁੱਖ ਬੱਧਾ ਨਹੀਂ ਛੁੱਟ ਸਕਦਾ। ਹਜ਼ੂਰ ਦੇ ਬਚਨ ਹੈ ਨਾ, ਲੇਖੈ ਕਤਹਿ ਨਾ ਛੂਟੀਐ, ਖਿਨ ਖਿਨ ਭੂਲਨ ਹਾਰ, ਬਖਸਨ ਹਾਰ ਬਖਸ ਲੈ, ਨਾਨਕ ਪਾਰ ਉਤਾਰ। ਸਾਰੀ ਸੰਗਤ ਪਿਆਰ ਵਿੱਚ ਮਿਲ ਕਰਕੇ ਸਾਰੀ ਸੰਗਤ ਜੀ ਦੋ ਪੰਕਤੀਆਂ ਪੜ੍ਹਨੀਆਂ ਨੇ, ਆਪ ਜੀ ਨੇ ਪਿੱਛੇ ਪਿੱਛੇ ਪੜ੍ਹਨੀਆਂ, ਫਿਰ ਇਹਦੇ ਤੋਂ ਬਾਅਦ ਸਮਾਪਤੀ ਕਰ ਦੇਣੀ ਹੈ। ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ। ਲੇਖੈ ਕਤਹਿ ਨਾ ਛੂਟੀਐ, ਲੇਖੈ ਕਤਹਿ ਨਾ ਛੂਟੀਐ। ਸਾਰੀ ਸੰਗਤ ਪੜ੍ਹੋ।
ਕਤਹਿ ਨਾ ਛੂਟੀਐ, ਲੇਖੈ ਕਤਹਿ ਨਾ ਛੂਟੀਐ।
ਲੇਖੈ ਕਤਹਿ ਨਾ ਛੂਟੀਐ, ਲੇਖੈ ਕਤਹਿ ਨਾ ਛੂਟੀਐ।
ਲੇਖੈ ਕਤਹਿ ਨਾ ਛੂਟੀਐ, ਲੇਖੈ ਕਤਹਿ ਨਾ ਛੂਟੀਐ।
ਖਿਨ ਖਿਨ ਭੂਲਨ ਹਾਰ, ਖਿਨ ਖਿਨ ਭੂਲਨ ਹਾਰ।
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 ਬਖਸਨ ਹਾਰ ਬਖਸ ਲੈ, ਬਖਸਨ ਹਾਰ ਬਖਸ ਲੈ।
ਬਖਸਨ ਹਾਰ ਬਖਸ ਲੈ, ਬਖਸਨ ਹਾਰ ਬਖਸ ਲੈ।
ਬਖਸਨ ਹਾਰ ਬਖਸ ਲੈ, ਬਖਸਨ ਹਾਰ ਬਖਸ ਲੈ।
ਬਖਸਨਹਾਰ ਬਖਸ ਲੈ, ਬਖਸਨਹਾਰ ਬਖਸ ਲੈ।
ਨਾਨਕ ਪਾਰ ਉਤਾਰ, ਨਾਨਕ ਪਾਰ ਉਤਾਰ।
ਨਾਨਕ ਪਾਰ ਉਤਾਰ, ਨਾਨਕ ਪਾਰ ਉਤਾਰ।
ਬਖਸਨਹਾਰ ਬਖਸ ਲੈ, ਬਖਸਨਹਾਰ ਬਖਸ ਲੈ।
ਬਖਸਨਹਾਰ ਬਖਸ ਲੈ, ਬਖਸਨਹਾਰ ਬਖਸ ਲੈ।
ਨਾਨਕ ਪਾਰ ਉਤਾਰ, ਨਾਨਕ ਪਾਰ ਉਤਾਰ।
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 ਗਰੀਬ ਨਵਾਜ ਸਤਿਗੁਰੂ ਜੀ ਬਖਸ਼ਿਸ਼ ਕਰਨ। ਇਹੋ ਸੰਗਤੀ ਰੂਪ ਵਿੱਚ ਮਿਲ ਕਰਕੇ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਹੈ। ਵਿਛੜੀ ਹੀ ਰੂਹ ਆਤਮਾ ਨੂੰ ਸਤਿਗੁਰੂ ਜੀ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਕਿਉਂਕਿ ਜਿਵੇਂ ਰਾਗੀ ਜੀ ਭਾਈ ਸਾਹਿਬ ਹੁਣੇ ਵੀ ਪਹਿਲਾਂ ਆਪ ਸੰਗਤ ਨੂੰ ਦੱਸ ਕਰਕੇ ਗਏ ਹੈ ਕਿ ਕੁਝ ਸਮਾਂ ਪਹਿਲਾਂ ਮਾਤਾ ਜੀ ਜੋ ਅਕਾਲ ਚਲਾਣਾ ਕਰ ਗਏ ਸਨ, ਅਜੇ ਲਗਭਗ ਨੌ ਦਸ ਮਹੀਨੇ ਕੋਈ ਸਮਾਂ ਲੰਘਿਆ ਤੇ ਜੋ ਤਿਨਾਂ ਦੇ ਪਿਤਾ ਜੀ ਵੀ ਭਾਈ ਸਾਹਿਬ ਦੇ ਚੜ੍ਹਾਈ ਕਰ ਗਏ ਹੈ। ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ ਸਤਿਗੁਰੂ ਜੀ ਕਿਰਪਾ ਕਰਨ, ਪਰਿਵਾਰ ਵਿੱਚ ਏਕਤਾ, ਪਿਆਰ, ਇਤਫਾਕ ਬਖਸ਼ਿਸ਼ ਕਰਨ, ਸਦਾ ਹੀ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਆਪਣੇ ਚਰਨਾਂ ਦੇ ਨਾਲ ਜੋੜ ਕਰਕੇ ਰੱਖਣ। ਮਹਾਰਾਜ ਜੀ ਦਰੋਂ ਕਰੋਂ ਪਿਆਰੀ ਗੁਰਸਿੱਖੀ ਨਾਮ ਦੀ ਦਾਤ, ਆਪਣੇ ਚਰਨਾਂ ਦਾ ਭਰੋਸਾ ਤੇ ਪਿਆਰ ਬਖਸ਼ਿਸ਼ ਕਰਨ। ਜਿਨ੍ਹਾਂ ਨੂੰ ਸਿੱਖੀ ਬਖਸ਼ੀ ਹੈ ਸਤਿਗੁਰੂ ਜੀ ਕਮਾਉਣ ਦਾ ਬਲ ਬਖਸ਼ਿਸ਼ ਕਰਨ। ਇਹ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਹੈ। ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਭਾਈ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਤਿਨਾਂ ਨੂੰ ਮੁਬਾਰਕ, ਜਿਨ੍ਹਾਂ ਨੇ ਨਹੀਂ ਅੰਮ੍ਰਿਤ ਪਾਨ ਕੀਤਾ ਮਹਾਰਾਜ ਜੀ ਦੀ ਸਿੱਖੀ ਧਾਰਨ ਕਰੋ, ਪਤਿਤ ਪੁਣੇ ਦਾ ਨਸ਼ਿਆਂ ਦਾ ਤਿਆਗ ਕਰੋ, ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ ਲੜ ਲੱਗ ਕੇ ਆਪਣਾ ਜੀਵਨ ਸਫਲਾ ਬਣਾਓ, ਕਿਉਂਕਿ ਮਹਾਰਾਜ ਜੀ ਤੋਂ ਬਿਨਾਂ ਕੋਈ ਬਾਂਹ ਨਹੀਂ ਫੜਨ ਵਾਲਾ। ਸਤਿਗੁਰ ਬਾਝਹੁ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਮਹਾਰਾਜ ਸੱਚੇ ਪਾਤਸ਼ਾਹ ਜੀ ਸਤਿਗੁਰੂ ਜੀ ਆਪਣੇ ਸਿੱਖ ਦੀ ਬਾਂਹ ਫੜ ਲੈਣ, ਉਹ ਸਿੱਖ ਕਦੇ ਵੀ ਡੋਲਦਾ ਨਹੀਂ, ਕਦੇ ਵੀ ਫਿਰ ਉਹ ਨਰਕਾਂ ਵਿੱਚ ਨਹੀਂ ਪੈਂਦਾ, ਟੇਢੀਆਂ ਜੂਨਾਂ ਵਿੱਚ ਨਹੀਂ ਪੈਂਦਾ। ਇਸ ਕਰਕੇ ਮਹਾਰਾਜ ਜੀ ਨੂੰ ਆਪਣੀ ਬਾਂਹ ਫੜਾਉਣ ਦੇ ਲਈ ਸਤਿਗੁਰੂ ਜੀ ਦੀ ਸਿੱਖੀ ਧਾਰਨ ਕਰੀਏ। ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਕੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਸਮੁੱਚੀ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਜੋਬਨਪ੍ਰੀਤ ਜੀਤ ਸਿੰਘ ਜੀ ਤੋਂ ਜਿਨ੍ਹਾਂ ਨੇ ਦਾਸ ਨੂੰ ਹੁਕਮ ਕੀਤਾ ਸੀ ਪਰਿਵਾਰ ਦੇ ਨਾਲ ਸਲਾਹ ਕਰਕੇ ਆਪ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਸਬੱਬ ਬਣਾਇਆ। ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੰਮ੍ਰਿਤ ਬਾਣੀ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝ ਪਾਈ ਹੈ। ਕੋਟਾਨ ਕੋਟ ਸ਼ੁਕਰ ਧੰਨਵਾਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਸਤਿਗੁਰੂ ਜੀ ਨੇ ਆਪ ਸੀਸ ਤੇ ਮਿਹਰ ਭਰੇ ਹੱਥ ਰੱਖ ਕੇ ਆਪਣਾ ਜਸ ਕਰਵਾਇਆ ਹੈ। ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ ਕਰਦਿਆਂ ਤੋਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਸੰਗਤ ਬਖਸ਼ਣਹਾਰ ਹੋ, ਅਗਾਹ ਵਾਸਤੇ ਅਸੀਸ ਪਿਆਰ ਬਖਸ਼ਿਸ਼ ਕਰਨਾ ਜੀ। ਆਓ ਹੁਣ ਦੋ ਪੰਕਤੀਆਂ ਪੜ੍ਹ ਕੇ ਫਿਰ ਨਾਲ ਹੀ ਸਮਾਪਤੀ ਹੈ। ਦੇਹੁ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ।
ਭਨਤ ਨਾਨਕ ਭਰਮ ਪਟ ਖੂਲੇ,
ਗੁਰ ਪ੍ਰਸਾਦੀ ਜਾਣਿਆ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਓ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।